ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਕਨ੍ਹਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਤੋਂ, ਜਰਨਲਿਸਟ ਪ੍ਰੈਸ ਕਲੱਬ ਧਨੌਲਾ ਤੋਂ ਸਾਂਝੇ ਤੌਰ ਤੇ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੜ੍ਹ ਪੀੜਤਾਂ ਦੀ ਜਿਹੜੀ ਦਵਾਈਆਂ ਦੀ ਨਾਲ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਉਹਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ ਇੱਕ ਮਾਤਾ ਕੋਲੇ, ਜਿਹਦੇ ਦੋਨੇ ਬੱਚਿਆਂ ਦੀ ਜਿਹੜੀ ਮੌਤ ਹੋ ਗਈ।
ਹਾਂ, ਇਹ ਮੈਂ ਖਾਧੀ ਵੀ ਆ ਗੋਲੀ। ਖਾਧੀ ਵੀ ਗੋਲੀ? ਹਾਂ, ਬੀਪੀ ਦੀ ਗੋਲੀ ਖਾਧੀ। ਕਿਹੜੀ ਚੱਲਦੀ ਪਤਾ ਨਹੀਂ?
ਮੌਤ ਹੋਣ ਤੋਂ ਬਾਅਦ ਜਿਹੜੀਆਂ ਉਹਦੀਆਂ ਨੂੰਹਾਂ ਸੀ, ਉਹ ਚਲੀਆਂ ਗਈਆਂ।
ਉਹ ਲਿਆ ਦਿੰਦੀ ਆ ਤੇ ਤਿੰਨ ਘਲਾਈਆਂ ਤੇ ਆ ਪਤਾ ਨਹੀਂ ਦੱਸ, ਪਤਾ ਨਹੀਂ ਲੱਗਦਾ ਭਰਾਉਣ ਵਾਸਤੇ ਮੈਂ ਬੈਠੀ।
ਬਹੁਤ ਮਾੜੇ ਹਾਲਾਤਾਂ ਦੇ ਵਿੱਚ ਜਿਹੜੀ ਉਹ ਬੀਬੀ ਇੱਥੇ ਰਹਿ ਰਹੀ ਆ। ਅੱਜ ਅਸੀਂ ਕਿਸੇ ਤਰ੍ਹਾਂ ਬੇੜੇ ਦਾ ਪ੍ਰਬੰਧ ਕਰਕੇ ਇੱਥੇ ਇਹਨਾਂ ਕੋਲੇ ਪਹੁੰਚੇ ਹਾਂ ਤੇ ਮਾਤਾ ਦਾ ਨਾਲ ਗੱਲਬਾਤ ਕਰਦੇ ਹਾਂ। ਮਾਤਾ, ਕੀ ਨਾਮ ਹੈ?
ਚਰਨ ਕੌਰ ਜੀ।
ਮਾਤਾ, ਕੀ ਗੱਲ ਹੋ ਗਈ ਕਿ ਬੱਚੇ ਤੁਹਾਡੇ?
ਬੱਚਿਆਂ ਨੂੰ ਅਟੈਕ ਹੀ ਹੋ ਗਿਆ। ਇੱਕ ਨੂੰ ਤੇ ਚਾਰ ਪੰਜ ਸਾਲ ਹੋ ਗਏ ਤੇ ਇੱਕ ਨੂੰ ਆਇਆ ਡੇ- ਢਾਈ ਸਾਲ ਹੋ ਗਏ ਆ।
ਹੂੰ।
ਉਹਨਾਂ ਦੇ ਪਿਓ ਨੂੰ ਸਾਲ ਹੋ ਗਿਆ, ਐਸੇ ਮਹੀਨੇ ਚ ਮੁੱਕਾ।
ਇਕੱਲੇ?
ਬਾਰ ਮੇਰੇ ਨਾਲ ਦੂਜੀ ਤੇ ਚੱਲ ਗਈ ਸੀਗੀ, ਉਹ ਨਹੀਂ ਇੱਥੇ ਹੈਗੀ, ਇਹ ਇੱਕੋ ਹੀ ਆ ਹੁਣ ਮੇਰੇ ਨਾਲ।
ਅੱਛਾ ਅੱਛਾ,
ਉਹਦੀਆਂ ਦੋ ਗੁੱਡੀਆਂ ਵਾ, ਇੱਕ ਕਾਕਾ ਦੋ ਸਾਲਾਂ ਦਾ।
ਉਹ ਵੀ ਤੁਹਾਡੇ ਕੋਲ ਹੀ ਆ?
ਹਾਂਜੀ, ਸਾਡੇ ਕੋਲ। ਉਹ ਪਾਣੀ 'ਚ ਉਧਰ ਕੱਢੇ ਆ ਫਿਰ।
ਹੂੰ। ਉਹ ਕੱਢ ਕੇ ਲੈ ਗਏ ਇੱਥੋਂ ਰੈਸਕਿਊ ਕਰਕੇ ਉਹਨਾਂ ਨੂੰ?
ਨਹੀਂ, ਇੱਥੋਂ ਘੱਲਿਆ, ਇੱਥੋਂ ਮੁੰਡਿਆਂ ਨੂੰ ਘੱਲਿਆ ਸੀਗਾ ਵੀ ਇਹਨਾਂ ਨੂੰ, ਮੇਰੇ ਬੱਚੇ ਨੂੰ ਬਾਹਰ ਕੱਢੇ, ਵੀ ਇਹੋ ਬੱਚਾ ਰਹਿ ਗਿਆ, ਮੇਰੇ ਕੋਲ ਕੁਛ ਨਹੀਂ ਰਹਿ ਗਿਆ।
ਹੂੰ ਹੂੰ
ਹਾਂ, ਕੁਝ ਨਹੀਂ ਰਹਿ ਗਿਆ। ਇੱਕ ਅਸੀਂ ਅੱਗੇ ਆਏ ਸੀ, ਉਹਨਾਂ ਨੂੰ ਵੀ ਆਖਿਆ ਵੀ ਮੈਨੂੰ ਘਰ ਪਾ ਰਿਓ, ਮੇਰਾ ਘਰ ਸਾਰਾ ਢੱਠਾ ਪਿਆ, ਵੇਖੋ ਜਾ ਕੇ ਅੰਦਰ ਬਾਹਰ।
ਹੂੰ। ਜਿਹੜੇ ਆ ਹੁਣ ਮੰਦਾ ਪਾਣੀ ਆਇਆ, ਪਾਣੀ ਤੋਂ ਬਾਅਦ ਕੀ ਹਾਲਾਤ ਨੇ, ਕਿਵੇਂ ਸਰਵਾਈਵ ਕਰ ਰਹੇ ਹੋ ਤੁਸੀਂ?
ਇਸ ਤਰ੍ਹਾਂ ਵੀਰਾ
ਹੂੰ
ਆਪਣੀ ਪਿਲਸਣ ਲੱਗੀ ਮੇਰੀ ਤੇ ਉਸ ਤਰ੍ਹਾਂ ਪੰਦਰਾਂ ਸੌ ਆਉਂਦਾ ਹੈ।
ਹੂੰ
ਹਾਂ, ਇਸ ਤਰ੍ਹਾਂ।
ਹੋ ਜਾਂਦਾ ਗੁਜ਼ਾਰਾ ਉਹਦੇ ਨਾਲ?
ਹਾਂਜੀ, ਕੋਈ ਭੈਣ ਭਰਾ, ਮੇਰੀਆਂ ਭੈਣਾਂ ਭੂਣਾਂ ਦੇ ਜਾਂਦੀਆਂ ਏ ਕੋਈ ਇਸ ਤਰ੍ਹਾਂ।
ਹੂੰ
ਹਾਂ, ਭੈਣ ਭਰਾ ਦੇ ਜਾਂਦੇ ਆ, ਉਹ ਫੜਦੇ ਬਾਂਹ ਮੇਰੀ, ਉਹ ਕਿੰਨਾ ਕੁ ਚਿਰ ਫੜਨਗੇ ਵੀਰਾ ਆਪਦੇ ਘਰ।
ਕੋਈ ਸਰ ਘਰ ਵੀ ਸਾਰਾ ਡਿੱਗਿਆ ਪਿਆ?
ਹਾਂ, ਡਿੱਗਾ ਪਿਆ, ਉਹ ਗਾਰੇ ਦੀਆਂ ਕੰਧਾਂ ਏ ਤੇ ਉੱਤੋਂ ਆ ਸੀਮੈਂਟ ਆ ਤੇ ਉਹ ਖਿੱਲਰੀਆਂ ਪਈਆਂ।
ਹੂੰ
ਘਰ ਜਾ ਕੇ ਪਰਲੇ ਪਾਸੇ ਵੇਖੋ, ਸਾਰਾ ਡਿੱਗਾ ਪਿਆ ਹੈ।
ਹੂੰ
ਹਾਂ, ਆ ਪਾਣੀ ਮਾਰ ਜਾਂਦਾ ਸਾਨੂੰ, ਇਹੋ ਪਾਣੀ ਮਾਰ ਜਾਂਦਾ ਹਰ ਸਾਲ ਸਾਨੂੰ।
ਹੂੰ ਹੂੰ
ਹਾਂਜੀ,
ਅਹ ਜੀ ਬਿਲਕੁਲ, ਜਿਹੜੀ ਮਾਤਾ ਦਾ ਬਹੁਤ ਬੁਰੇ ਹਾਲਾਤ ਨੇ ਕਾਫੀ, ਜਿਹੜਾ ਹੈਗਾ
ਪੋਤੀਆਂ ਆ ਵੱਡੀ ਆ, ਇਹ ਤੋਂ ਨਿੱਕੇ ਦੋ ਬੱਚੇ।
ਇਹਦਾ ਬਹੁਤ ਮਾੜੇ ਹਾਲਾਤ ਆ ਮਾਤਾ ਦੇ। ਕਿਸੇ ਸੰਸਥਾ ਵਾਲੇ ਨੂੰ ਚਾਹੀਦਾ ਕਿ ਇਹਨਾਂ ਦਾ ਜਿਹੜਾ ਹੈਗਾ ਘਰ ਉਹ ਪਾ ਦਿੱਤਾ ਜਾਵੇ ਤੇ ਬੇਬੇ ਜਿਹੜੀ ਹੈਗੀ ਆ ਉਹ ਆਪਦਾ ਜੀਵਨ ਬਸਰ ਕਰ ਸਕੇ। ਬੀਬੇ ਦਾ ਕਹਿਣਾ ਕਿ ਸਾਨੂੰ ਪਾਣੀ ਹੈ ਜਿਹੜਾ, ਪਾਣੀ ਹਮੇਸ਼ਾ ਮਾਰ ਕਰ ਜਾਂਦਾ ਆ। ਤੁਸੀਂ ਘਰ ਦੇ ਹਾਲਾਤ ਦੇਖ ਲਓ। ਮੱਖੂ ਤੋਂ ਅੱਗੇ ਜਾ ਕੇ ਫਤਿਹਗੜ੍ਹ ਸਭਰਾਵਾਂ ਪਿੰਡ ਦੇ ਵਿੱਚ ਢਾਣੀਆਂ ਨੇ, ਭਾਣੀ ਕੀ ਸ਼ਾਇਦ ਢਾਣੀਆਂ ਵੱਜਦੀਆਂ ਨੇ, ਇਹ ਉਹਨਾਂ ਦਾ ਘਰ ਹੈ।
ਘਰ ਦੇ ਬਹੁਤ ਮਾੜੇ ਹਾਲਾਤ ਨੇ।
ਇਹ ਬਹੁਤ ਮਾੜੇ ਹਾਲਾਤ ਨੇ।
ਇੱਥੇ ਬੇਨਤੀ ਕਰਨਾ ਚਾਹੂੰਗਾ ਜੀ ਵੀ ਜਿਹੜੇ ਸਾਡੇ ਕੁਝ ਕੁ ਕਲਾਕਾਰ ਭਰਾ ਨੇ ਜਿਹੜੇ ਕਹਿ ਰਹੇ ਨੇ ਵੀ ਅਸੀਂ ਮੰਨ ਲਓ ਘਰ ਬਣਾ ਕੇ ਦੇਵਾਂਗੇ ਜਾਂ ਹੋਰ, ਮੈਂ ਦਾਨੀ ਵੀਰਾਂ ਨੂੰ ਵੀ ਅਪੀਲ ਕਰਦਾ ਵੀ ਜਿੱਦਾਂ ਇਹ ਮਾਤਾ ਗਈ, ਠੀਕ ਆ, ਇਹਨਾਂ ਦਾ ਇੱਕ ਸਿਰਫ ਇੱਕ ਕਮਰਾ ਵਧੀਆ ਬਣ ਜਾ। ਸਾਰੇ ਤੇੜਾਂ ਆਈਆਂ ਪਈਆਂ ਨੇ, ਤੁਸੀਂ ਦੇਖ ਸਕਦੇ ਹੋ, ਸਾਰੇ ਤੇੜਾਂ ਆਈਆਂ ਪਈਆਂ ਨੇ। ਬਾਥਰੂਮਾਂ ਦੇ ਦੇਖੋ ਕੀ ਹਾਲਾਤ ਨੇ। ਅਮ, ਦੇਖੋ ਬਾਈ, ਕੱਲ ਨੂੰ ਆਇਆ ਬਿਰਧ ਮਾਤਾ ਕੀ, ਕੱਲ ਨੂੰ ਕੰਧ ਉੱਤੇ ਡਿੱਗ ਗਈ, ਜਿਵੇਂ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ। ਤੇ ਇੱਕ ਬਾਥਰੂਮ, ਸਿਰਫ ਇੱਕ ਕਮਰਾ। ਤੇ ਮੈਂ ਅਪੀਲ ਕਰਦਾ ਵੀ ਇਹ ਮਾਤਾ ਨੂੰ ਬਣਾ ਕੇ ਦਿੱਤਾ ਜਾਵੇ, ਸਿਰਫ ਇੱਕ ਕਮਰਾ, ਇੱਕ ਬਾਥਰੂਮ। ਤੇ ਸਾਡਾ ਨੰਬਰ ਅਠਾਨਵੇਂ ਜ਼ੀਰੋ ਚੌਂਤੀ ਦਸ ਤਿੰਨ ਸਤਾਸੀ, ਤੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੀ। ਧੰਨਵਾਦ ਜੀ।